ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸੰਗੀਤ ਸਬਜੈਕਟ ਦਾ ਅੱਜ ਦਾ ਵਿਸ਼ਾ ਹੈ ਜਾਤੀ ਕਿਸ ਨੂੰ ਕਹਿੰਦੇ ਹਨ, ਔੜਵ, ਸ਼ਾੜਵ, ਸੰਪੂਰਨ ਤੇ ਉਪਜਾਤੀਆਂ। ਸੋ ਆਓ ਦੇਖਦੇ ਹਾਂ। ਜਾਤੀ ਸਪਤਕ ਦੇ ਸੱਤ ਸਵਰਾਂ ਵਿੱਚੋਂ ਜਿੰਨੇ ਵੀ ਸਵਰ ਲੱਗਦੇ ਹਨ, ਉਹਨਾਂ ਦੇ ਪ੍ਰਯੋਗ ਤੇ ਜਾਤੀ ਨਿਰਧਾਰਿਤ ਹੁੰਦੀ ਹੈ, ਕਿਉਂਕਿ ਕਿਸੇ ਰਾਗ ਵਿੱਚ ਘੱਟ ਤੋਂ ਘੱਟ ਪੰਜ ਅਤੇ ਵੱਧ ਤੋਂ ਵੱਧ ਸੱਤ ਸਵਰ ਲੱਗਦੇ ਹਨ। ਇਹਨਾਂ ਸਵਰਾਂ ਦੀ ਭਿੰਨ-ਭਿੰਨ ਗਿਣਤੀ ਹੀ ਜਾਤੀ ਕਹਿਲਾਉਂਦੀ ਹੈ। ਜਾਤੀ ਤੋਂ ਸਾਨੂੰ ਇਹ ਪਤਾ ਚੱਲਦਾ ਹੈ ਕਿ ਕਿਸੇ ਰਾਗ ਵਿੱਚ ਕਿੰਨੇ ਸਵਰ ਲੱਗਦੇ ਹਨ। ਇਸ ਲਈ ਰਾਗ ਵਿੱਚ ਪ੍ਰਯੋਗ ਹੋਣ ਵਾਲੇ ਸਵਰਾਂ ਦੀ ਭਿੰਨ-ਭਿੰਨ ਗਿਣਤੀ ਦੇ ਆਧਾਰ ਤੇ ਮੁੱਖ ਤਿੰਨ ਜਾਤੀਆਂ ਮੰਨੀਆਂ ਜਾਂਦੀਆਂ ਹਨ: ਸੰਪੂਰਨ ਜਾਤੀ, ਸ਼ਾੜਵ ਜਾਤੀ, ਔੜਵ ਜਾਤੀ। ਨੰਬਰ 1, ਸੰਪੂਰਨ ਜਾਤੀ। ਜਿਸ ਰਾਗ ਵਿੱਚ ਪੂਰੇ ਸੱਤ ਸਵਰ ਦਾ ਪ੍ਰਯੋਗ ਹੋਵੇ, ਉਸ ਨੂੰ ਸੰਪੂਰਨ ਜਾਤੀ ਦਾ ਰਾਗ ਕਹਿੰਦੇ ਹਨ। ਨੰਬਰ 2, ਸ਼ਾੜਵ ਜਾਤੀ। ਜਿਸ ਰਾਗ ਵਿੱਚ ਸਪਤਕ ਦੇ ਸੱਤ ਸਵਰਾਂ ਵਿੱਚੋਂ ਕੋਈ ਇੱਕ ਸਵਰ ਵਰਜਿਤ ਕਰਕੇ ਛੇ ਸਵਰ ਪ੍ਰਯੋਗ ਹੋਣ, ਉਸ ਨੂੰ ਸ਼ਾੜਵ ਜਾਤੀ ਦਾ ਰਾਗ ਕਹਿੰਦੇ ਹਨ। ਔੜਵ ਜਾਤੀ। ਜਿਸ ਰਾਗ ਵਿੱਚ ਸਪਤਕ ਦੇ ਕੋਈ ਦੋ ਸਵਰ ਵਰਜਿਤ ਕਰਕੇ ਕੋਈ ਵੀ ਪੰਜ ਸਵਰ ਪ੍ਰਯੋਗ ਹੋਣ, ਉਸ ਰਾਗ ਨੂੰ ਔੜਵ ਜਾਤੀ ਦਾ ਰਾਗ ਕਹਿੰਦੇ ਹਨ। ਇਹਨਾਂ ਤਿੰਨ ਮੁੱਖ ਜਾਤੀਆਂ ਤੋਂ ਇਲਾਵਾ ਆਰੋਹ ਅਵਰੋਹ ਦੇ ਆਧਾਰ ਤੇ ਰਾਗਾਂ ਵਿੱਚ ਪ੍ਰਯੋਗ ਹੋਣ ਵਾਲੇ ਸਵਰਾਂ ਦੀ ਗਿਣਤੀ ਦੇ ਆਧਾਰ ਤੇ ਰਾਗਾਂ ਦੀਆਂ ਕੁੱਲ ਨੌ ਉਪ-ਜਾਤੀਆਂ ਬਣਦੀਆਂ ਹਨ। ਇਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਨੰਬਰ 1, ਸੰਪੂਰਨ ਔੜਵ ਜਾਤੀ। ਨੰਬਰ 2, ਸੰਪੂਰਨ ਸ਼ਾੜਵ ਜਾਤੀ। ਨੰਬਰ 3, ਸੰਪੂਰਨ ਸੰਪੂਰਨ ਜਾਤੀ। ਨੰਬਰ 4, ਸ਼ਾੜਵ ਔੜਵ ਜਾਤੀ। ਨੰਬਰ 5, ਸ਼ਾੜਵ ਸ਼ਾੜਵ ਜਾਤੀ। ਨੰਬਰ 6, ਸ਼ਾੜਵ ਸੰਪੂਰਨ ਜਾਤੀ। ਨੰਬਰ 7, ਔੜਵ ਔੜਵ ਜਾਤੀ। ਨੰਬਰ 8, ਔੜਵ ਸ਼ਾੜਵ ਜਾਤੀ। ਨੰਬਰ 9, ਔੜਵ ਸੰਪੂਰਨ ਜਾਤੀ।
ਸੰਪੂਰਨ ਔੜਵ: ਜਿਸ ਰਾਗ ਦੇ ਆਰੋਹ ਵਿੱਚ ਪੂਰੇ ਸੱਤ ਸਵਰ ਅਤੇ ਅਵਰੋਹ ਵਿੱਚ ਕੋਈ ਦੋ ਸਵਰ ਵਰਜਿਤ ਕਰਕੇ ਪੰਜ ਸਵਰ ਲੱਗਣ, ਉਸ ਨੂੰ ਸੰਪੂਰਨ ਔੜਵ ਦਾ ਰਾਗ ਕਹਿੰਦੇ ਹਨ। ਸੰਪੂਰਨ ਸ਼ਾੜਵ: ਜਿਸ ਰਾਗ ਦੇ ਆਰੋਹ ਵਿੱਚ ਪੂਰੇ ਸੱਤ ਸਵਰ ਅਤੇ ਆਰੋਹ ਵਿੱਚ ਛੇ ਸਵਰਾਂ ਦਾ ਪ੍ਰਯੋਗ ਹੋਵੇ, ਉਸ ਨੂੰ ਸੰਪੂਰਨ ਸ਼ਾੜਵ ਜਾਤੀ ਦਾ ਰਾਗ ਕਹਿੰਦੇ ਹਨ। ਸੰਪੂਰਨ ਸੰਪੂਰਨ: ਜਿਸ ਰਾਗ ਦੇ ਆਰੋਹ ਅਤੇ ਅਵਰੋਹ ਵਿੱਚ ਸੱਤ-ਸੱਤ ਸਵਰ ਲੱਗਣ, ਉਸ ਨੂੰ ਸੰਪੂਰਨ ਸੰਪੂਰਨ ਜਾਤੀ ਦਾ ਰਾਗ ਕਹਿੰਦੇ ਹਨ। ਸ਼ਾੜਵ ਔੜਵ: ਜਿਸ ਰਾਗ ਦੇ ਆਰੋਹ ਵਿੱਚ ਛੇ ਸਵਰ ਅਤੇ ਅਵਰੋਹ ਵਿੱਚ ਪੰਜ ਸਵਰ ਲੱਗਣ, ਉਸ ਨੂੰ ਸ਼ਾੜਵ ਔੜਵ ਜਾਤੀ ਦਾ ਰਾਗ ਕਹਿੰਦੇ ਹਨ। ਸ਼ਾੜਵ ਸ਼ਾੜਵ: ਜਿਸ ਰਾਗ ਦੇ ਆਰੋਹ ਅਤੇ ਅਵਰੋਹ ਵਿੱਚ ਛੇ-ਛੇ ਸਵਰਾਂ ਦਾ ਪ੍ਰਯੋਗ ਹੋਵੇ, ਉਸ ਨੂੰ ਸ਼ਾੜਵ ਸ਼ਾੜਵ ਜਾਤੀ ਦਾ ਰਾਗ ਕਿਹਾ ਜਾਂਦਾ ਹੈ। ਸ਼ਾੜਵ ਸੰਪੂਰਨ: ਜਿਸ ਰਾਗ ਦੇ ਆਰੋਹ ਵਿੱਚ ਛੇ ਸਵਰ ਅਤੇ ਅਵਰੋਹ ਵਿੱਚ ਸੱਤ ਸਵਰ ਲੱਗਣ, ਉਹ ਸ਼ਾੜਵ ਸੰਪੂਰਨ ਜਾਤੀ ਦਾ ਰਾਗ ਹੈ। ਔੜਵ ਔੜਵ: ਜਿਸ ਰਾਗ ਦੇ ਆਰੋਹ ਅਤੇ ਅਵਰੋਹ ਵਿੱਚ ਪੰਜ-ਪੰਜ ਸਵਰਾਂ ਦੇ ਪ੍ਰਯੋਗ ਹੋਵੇ, ਔੜਵ ਔੜਵ ਜਾਤੀ ਦਾ ਰਾਗ ਹੈ। ਔੜਵ ਸ਼ਾੜਵ: ਜਿਸ ਰਾਗ ਦੇ ਆਰੋਹ ਵਿੱਚ ਪੰਜ ਸਵਰ ਅਤੇ ਅਵਰੋਹ ਵਿੱਚ ਛੇ ਸਵਰ ਲੱਗਣ, ਉਹ ਔੜਵ ਸ਼ਾੜਵ ਜਾਤੀ ਦਾ ਰਾਗ ਹੈ। ਔੜਵ ਸੰਪੂਰਨ: ਜਿਸ ਰਾਗ ਦੇ ਆਰੋਹ ਵਿੱਚ ਪੰਜ ਸਵਰ ਅਤੇ ਅਵਰੋਹ ਵਿੱਚ ਪੂਰੇ ਸੱਤ ਸਵਰਾਂ ਦਾ ਪ੍ਰਯੋਗ ਹੋਵੇ, ਉਹ ਔੜਵ ਸੰਪੂਰਨ ਜਾਤੀ ਦਾ ਰਾਗ ਹੋਵੇਗਾ।